ਇੱਕੋ ਡੀਐਨਏ ਵਾਲਾ Punjab ਦਾ ਅਨੋਖਾ ਪਿੰਡ, ਜਿੱਥੇ ਹਰ ਬੰਦਾ ਜਿਉਂਦਾ ਘੱਟੋ ਘੱਟ ਸੌ ਸਾਲ, ਸੌ ਸਾਲ ਤੋਂ ਪਹਿਲਾਂ ਨਹੀਂ ਮਰਦਾ ਕੋਈ।
ਇਹ ਸਾਡੇ ਲੋਕਾਂ ਦੀ ਖੁਰਾਕਾਂ ਸਾਦਾ ਨੇ, ਸਮਝੇ ਨਾ?
ਉਹਦੇ ਕਰਕੇ ਇੰਨੀਆਂ ਲੰਬੀਆਂ ਉਮਰਾਂ ਜੀ ਪਿੰਡ ਦੀਆਂ।
ਹਾਂ, ਬਿਲਕੁਲ ਬਿਲਕੁਲ, ਸਿਹਤਾਂ ਵੀ ਚੰਗੀਆਂ ਨੇ।
ਅਸੀਂ ਤਾਂ ਆਨੰਦ ਨਾਲ ਜੀ ਰਹੇ ਹਾਂ ਤੇ ਆਨੰਦ ਨਾਲ ਹੀ ਜੀਣਾ, ਅਜੇ ਬੜਾ ਜੀਣਾ।
ਸਹੀ ਗੱਲ ਆ ਜੀ,
ਹਾਂ, ਠੀਕ ਹੈ ਨਾ?
ਸਹੀ ਗੱਲ ਹੈ ਜੀ।
ਹਾਂ ਹਾਂ।
ਦੇਖ ਲਓ ਹੌਸਲਾ ਇਹਨਾਂ
ਔਰਗੈਨਿਕ ਚੀਜ਼ਾਂ ਸਾਡੀਆਂ ਸਾਰੀਆਂ, ਤੇ ਕਿਉਂ ਨਾ ਏਜ ਅੱਛੀ ਹੋਏਗੀ ਇੱਥੇ, ਸੌ ਸਾਲ ਤੱਕ ਪਹੁੰਚੇਗੀ।
ਫਰੂਟ ਘਰ ਹੈ।
ਇਹਨਾਂ ਦੇ ਜਿਹੜੇ ਦੰਦ ਆ,
ਹਾਂ
ਆਪਣੇ ਹੈ।
ਇਹ ਆਪਣੇ ਹੀ ਆ ਹੁਣ ਤੱਕ ਨਾ ਕੋਈ ਵੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਅਮਰੂਦ ਦੀ ਦਾਤਣ ਕਰਤੀ ਹੈ।
ਇਹ ਸੌ ਸੌ ਸਾਲ ਦੀ ਉਮਰ ਦੇ ਤੁਹਾਨੂੰ ਇੱਥੇ ਅਣਗਿਣਤ ਬਜ਼ੁਰਗ ਨਜ਼ਰ ਆਉਣਗੇ ਤੇ ਕਾਫੀ ਲੋਕ ਯੋਗਾ
ਹਾਂ ਹਾਂ, ਬੜੇ ਨਾ, ਬਹੁਤ ਨਾ।
ਸਵੇਰੇ
ਵਗੈਰਾ ਐਕਸਰਸਾਈਜ਼ ਬਹੁਤ ਕਰਦੇ
ਹਾਂ, ਸਵੇਰੇ ਵੀ ਕਰਦੇ ਆ, ਸ਼ਾਮ ਨੂੰ ਵੀ ਹੁੰਦੀ।
ਸਵੇਰੇ ਵੀ ਸਵੇਰੇ ਵੀ
ਟਾਈਮ ਸਵੇਰੇ ਚਾਰ ਵਜੇ ਕਲਾਸ ਲੱਗਦੀ ਹੈ ਸਾਡੇ ਗੁਰਦੁਆਰੇ 'ਚ। ਗੁਰਦੁਆਰੇ ਸਭ ਜਾਂਦੇ ਨੇ, ਬੱਚੇ ਛੋਟੇ ਵੱਡੇ।
ਉਹਨਾਂ ਦੇ
ਡੀ ਐਨ ਏ ਸਭ ਦਾ ਇੱਕ ਹੈਗਾ ਪੂਰੇ 'ਚ।
ਤਿੰਨ ਭਰਾ ਆਏ ਸੀ, ਉਹਨਾਂ ਦੇ ਅੱਗੋਂ ਫਿਰ ਬੱਚੇ ਹੋਏ, ਫਿਰ ਉਹਨਾਂ ਦੇ ਅੱਗੋਂ ਬੱਚੇ ਹੋਏ, ਬਸ ਇਸ ਤਰ੍ਹਾਂ ਪਿੰਡ ਬਣ ਗਿਆ।
ਅੱਛਾ ਜੀ, ਇਸ ਤਰ੍ਹਾਂ ਪਿੰਡ ਬਣ ਗਿਆ, ਦੇਖ ਲਓ ਤੁਸੀਂ।
ਕੈਮਰਾਮੈਨ ਆਈ ਅੱਜ ਬੈਠ।
ਹੋ ਜੀ, ਕੀ ਹਾਲ ਚਾਲ ਜੀ?
ਇਹ ਹੈ ਜੀ।
ਮਾਰੋ ਨਜ਼ਰ ਇੱਕ ਵਾਰ ਇਸ ਮਕਾਨ ਵੱਲ, ਜਿਹੜਾ ਪੁਰਾਣਾ ਸਮਾਂ ਤੁਹਾਨੂੰ ਯਾਦ ਕਰਾ ਦੇਗਾ।
ਚੁੱਲ੍ਹੇ ਦਾਲ ਸਬਜ਼ੀ ਬਣਨੀ, ਬੜੀ ਆਨੰਦ ਦੀ ਬਣਨੀ। ਉਹ ਕੜ ਕੜ ਕੇ ਦਾਲ ਜਾਂ ਸਾਗ ਲੈ ਲਓ, ਮੱਕੀ ਰੋਟੀ ਲੈ ਲਓ, ਸਮੇਂ ਦੀ ਮੁਤਾਬਕ ਸੀ।
ਸਹੀ ਗੱਲ ਹੈ ਜੀ, ਸਮੇਂ ਦੇ ਮੁਤਾਬਕ ਜੀ।
ਲੱਸੀ, ਦਹੀਂ, ਦੁੱਧ ਪੀਓ, ਆਨੰਦ ਕਰੋ।
ਆਨੰਦ ਕਰੋ, ਸਹੀ ਗੱਲ ਹੈ।
ਇਹ ਹੈ
ਇਦਾਂ ਦੀ ਸੋਚ ਆ ਬੰਦੇ- ਪਿੰਡ ਦੇ ਬੰਦਿਆਂ ਦੀ, ਦੇਖ ਲਓ ਜੀ, ਇਸੇ ਕਰਕੇ ਇੰਨੀਆਂ ਲੰਬੀਆਂ ਉਮਰਾਂ ਜੀ ਇਹਨਾਂ ਦੀ।
ਬਸ। ਹੋਰ ਨਹੀਂ, ਬੜੀ ਲੰਮੀ ਵਧੀਆ।
P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ Punjab ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਤਲਵਾੜੇ ਦੇ ਕੋਲ ਜੱਟਾਂ ਦੀ ਕਰਾੜੀ ਪਿੰਡ ਵਿੱਚ ਲੈ ਕੇ ਆਏ ਹਾਂ। ਸਾਨੂੰ ਪਤਾ ਲੱਗਾ ਸੀ ਇਸ ਪਿੰਡ ਦੇ ਵਿੱਚ ਸੌ ਸਾਲ ਦੀ ਉਮਰ ਨੂੰ ਆਮ ਮੰਨਿਆ ਜਾਂਦਾ ਆ। ਇਸ ਪਿੰਡ ਵਿੱਚ ਤੁਹਾਨੂੰ ਸੌ ਸਾਲ ਦੇ ਲਾਗੇ ਸਾਗੇ ਅਣਗਿਣਤ ਬਜ਼ੁਰਗ ਦੇਖਣ ਨੂੰ ਮਿਲਣਗੇ। ਲੋਕਾਂ ਦੀਆਂ ਖੁਰਾਕਾਂ ਲਾ ਲਓ ਜਾਂ nature ਵਾਈਜ਼ ਲਾ ਲਓ, ਕਿਉਂਕਿ ਇਹ ਪਿੰਡ ਕੁਦਰਤ ਦੇ ਵਿੱਚ ਵਸਿਆ ਹੋਇਆ ਆ। ਬਹੁਤ ਲੰਬੀਆਂ ਉਮਰਾਂ ਆ Punjab ਦੇ ਇਸ ਪਿੰਡ ਦੇ ਲੋਕਾਂ ਦੀਆਂ, ਜੱਟਾਂ ਦਾ ਇਹ ਪਿੰਡ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਪਿੰਡ ਦਾ ਨਾਮ ਦੱਸੋ ਜੀ।
ਕਰਾੜੀ।
ਹਾਂਜੀ, ਸਾਨੂੰ ਪਤਾ ਲੱਗਾ ਜੀ ਇਸ ਪਿੰਡ ਵਿੱਚ ਸੌ ਸਾਲ ਦੀ ਜਿਹੜੀ ਉਮਰ ਆ ਉਹਨੂੰ ਆਮ ਮੰਨਦੇ ਆ।
ਹਾਂਜੀ। ਉਹ ਲੁਹਾਰਾਂ ਦੇ ਵੀ ਇੱਕ ਬੁੱਢੀ ਸੌ ਸਾਲ ਤੋਂ ਉੱਪਰ ਹੈ।
ਅੱਛਾ ਜੀ, ਕਹਿੰਦੇ ਇੱਕ ਸੌ ਪੰਜ ਪੰਜ ਸਾਲ ਦੇ ਬੰਦੇ
ਹਾਂ, ਹੈ ਨਾ ਇੱਧਰ, ਤੁਸੀਂ ਪਤਾ ਕਰ ਲਿਓ ਲੁਹਾਰਾਂ ਦਾ।
ਮਤਲਬ ਆਮ ਮੰਨਦੇ ਆ ਇਸ ਪਿੰਡ 'ਚ ਸੌ ਸਾਲ ਦੀ ਉਮਰ ਨੂੰ।
ਹਾਂਜੀ ਹਾਂਜੀ ਹਾਂਜੀ
ਦੇਖ ਲਓ ਤੁਸੀਂ, ਸਾਡੇ Punjab ਦਾ ਹੁਸ਼ਿਆਰਪੁਰ ਦਾ ਪਿੰਡ ਆ, ਠੀਕ ਆ ਜੀ, ਜਿੱਥੇ ਕਿ ਲੋਕਾਂ ਦੀਆਂ ਇੰਨੀਆਂ ਲੰਬੀਆਂ ਉਮਰਾਂ ਆ, ਹਨਾ ਜੀ।
ਹਾਂਜੀ। ਹਾਂ,
ਤੇ ਇੱਦਾਂ ਇਹ ਖੁਰਾਕ ਵਾ ਜਾਂ ਕੀ ਆ ਜੀ?
ਇਹ ਇੱਧਰ ਵੀ ਬੁੱਢੀ ਹੈ, ਤੁਸੀਂ ਅੰਦਰ ਜਾਓ ਤੁਸੀਂ।
ਅੱਛਾ ਜੀ, ਮਤਲਬ ਪਿੰਡ ਇੱਕ ਤਰ੍ਹਾਂ ਭਰਿਆ ਹੀ ਪਿਆ ਜੀ ਬਜ਼ੁਰਗਾਂ ਨਾਲ, ਉਮਰਾਂ ਦੇ ਨਾਲ ਇੰਨੀਆਂ ਨਾ ਜੀ।
ਹਾਂਜੀ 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 ਹਾਂਜੀ। ਇੱਕ ਬੁੱਢੀ ਇੱਧਰ ਵੀ ਹੈ, ਦੋ ਨਾ।
ਅੱਛਾ ਜੀ,
ਤੁਸੀਂ ਚੱਲ ਜਾਓ ਉੱਧਰ ਵੀ ਫੋਟੋ ਖਿੱਚ ਲੈ। ਮੇਰੀ ਜਠਾਣੀ ਹੈ ਇੱਕ, ਉਹ ਵੀ ਹੈ ਇੱਧਰ। ਗਾਂਹ ਚੱਲ ਜਾਓ ਇੱਧਰ।
ਠੀਕ ਹੈ ਜੀ। ਇਹਨਾਂ ਦਾ ਕਹਿਣਾ ਇਹ ਆ ਕਿ ਸੌ ਸੌ ਸਾਲ ਦੀ ਉਮਰ ਦੇ ਤੁਹਾਨੂੰ ਇੱਥੇ ਅਣਗਿਣਤ ਬਜ਼ੁਰਗ ਨਜ਼ਰ ਆਉਣਗੇ ਤੇ ਆਮ ਅੱਜ ਦੇ ਸਮੇਂ ਦੇ ਵਿੱਚ ਸੌ ਸਾਲ ਦੀ ਉਮਰ ਨੂੰ ਮੰਨਦੇ ਆ ਇਸ ਪਿੰਡ ਵਿੱਚ, ਨਹੀਂ ਤਾਂ ਅਸੀਂ ਦੇਖਿਆ ਪਿੰਡਾਂ ਦੇ ਵਿੱਚ ਸੱਠ ਸਾਲ, ਸੱਤਰ ਸਾਲ, ਇਸ ਤੋਂ ਉੱਪਰ ਕੋਈ ਕੋਈ ਬਜ਼ੁਰਗ ਦੇਖਣ ਨੂੰ ਮਿਲਦਾ ਆ, ਪਰ ਇਸ ਪਿੰਡ ਵਿੱਚ ਹਰ ਕੋਈ ਤੁਹਾਨੂੰ ਇਸ ਉਮਰ ਦਾ ਦਿਖਾਈ ਦਊਗਾ।
ਹਾਂ ਹਾਂ ਹਾਂ, ਬੜੇ ਨਾ, ਬਹੁਤ ਨਾ। ਹਾਂਜੀ ਹਾਂਜੀ ਹਾਂਜੀ
ਇੰਨੀਆਂ ਉਮਰਾਂ ਆ ਇੱਥੇ ਪਿੰਡ ਦੇ ਲੋਕਾਂ ਦੀਆਂ।
ਹਾਂਜੀ।
ਤੇ ਹੋਰ ਦੱਸੋ ਜੀ ਪਿੰਡ ਬਾਰੇ ਕੁਛ।
ਕੁਛ ਨਹੀਂ, ਠੀਕ ਨੇ ਸਭ।
ਸਭ ਵਧੀਆ ਜੀ?
ਹਾਂ, ਵਧੀਆ। ਇੱਧਰ ਵੀ ਬੁੱਢੀ ਹੈ ਇੱਕ, ਉਹ ਵੀ ਖਰੀ ਉਮਰ ਉਹਦੀ ਹੋਈ ਗਈ ਹੈ।
ਅੱਛਾ ਜੀ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਬੜੀਆਂ ਨੇ ਇੱਧਰ। ਹਾਂਜੀ ਹਾਂ, ਬਸ ਜੀ।
ਚਲੋ ਪਰਮਾਤਮਾ ਲੰਬੀ ਉਮਰ ਦੇਵੇ ਜੀ, ਹੈ ਨਾ ਜੀ। ਹਾਂਜੀ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਕੀ ਇਸ ਪਿੰਡ ਵਿੱਚ ਤੁਹਾਨੂੰ ਬਹੁਤ ਪੁਰਾਣੇ ਪੁਰਾਣੇ ਘਰ ਦਿਖਾਈ ਦੇਣਗੇ, ਤੁਸੀਂ ਦੇਖ ਸਕਦੇ ਆ ਕਿੱਦਾਂ ਮਿੱਟੀ ਨਾਲ ਲਿਪੇ ਪਏ ਆ। ਇੰਨੇ ਸੋਹਣੇ ਸੋਹਣੇ ਘਰ ਕਿਸੇ ਸਮੇਂ ਸਾਡੇ Punjab ਵਿੱਚ ਜਗ੍ਹਾ ਜਗ੍ਹਾ ਦੇਖਣ ਨੂੰ ਮਿਲਦੇ ਸੀ, ਲੇਕਿਨ ਹੁਣ ਤਾਂ ਗਿਣਵੇਂ ਚੁਣਵੇਂ ਪਿੰਡ ਰਹਿ ਗਏ ਆ। ਤੇ ਜਦੋਂ ਸਾਨੂੰ ਪਏ ਇਸ ਪਿੰਡ ਦਾ ਇਸ ਤਰ੍ਹਾਂ ਦਾ ਇਤਿਹਾਸ ਪਤਾ ਲੱਗਾ ਇੱਕ ਕਿ ਲੋਕ ਇੱਥੇ ਬਹੁਤ ਲੰਬੀਆਂ ਉਮਰਾਂ ਜੀਂਦੇ ਆ, ਤਾਂ ਸਾਨੂੰ ਕਾਫੀ ਵਧੀਆ ਲੱਗਾ ਤੇ ਅਸੀਂ ਅੱਜ ਤੁਹਾਨੂੰ ਦਿਖਾਲਣ ਪਹੁੰਚੇ ਆ। ਇਸੇ ਤਰ੍ਹਾਂ ਤੁਸੀਂ ਇੱਧਰ ਦੇਖ ਸਕਦੇ ਆ, ਇਹ ਦੋ ਮੰਜ਼ਲਾ ਮਕਾਨ ਆ ਜੋ himachal ਦੇ ਵਿੱਚ ਵੀ ਦੇਖਣ ਨੂੰ ਮਿਲਦਾ ਆ। ਉੱਪਰ ਦੇਖੋ, ਇਹ ਖਿੜਕੀਆਂ ਤੇ ਥੱਲੇ ਦਰਵਾਜ਼ਾ, ਇਹ ਦੋ ਪੋਰਸ਼ਨ ਆ। ਇਸ ਤਰ੍ਹਾਂ ਦੇ ਘਰ ਪਹਿਲਾਂ ਦੇਖੇ ਜਾਂਦੇ ਸੀ ਜੋ ਇਸ ਪਿੰਡ ਵਿੱਚ ਅੱਜ ਵੀ ਦੇਖਣ ਨੂੰ ਮਿਲਦੇ ਪਏ ਆ। ਉੱਪਰ ਵਾਲੀ ਡਿਜ਼ਾਈਨਿੰਗ ਤਾਂ ਦੇਖ ਕੇ ਹਰ ਕਿਸੇ ਦਾ ਦਿਲ ਕਰੇਗਾ ਕਿ ਬਾਰ-ਬਾਰ ਉਹ ਦੇਖੀ ਜਾਵੇ। ਹੁਣ ਪਿੰਡ ਦੇ ਘਰਾਂ ਵਿੱਚ ਜਾ ਕੇ ਪਿੰਡ ਬਾਰੇ ਜਾਣਕਾਰੀ ਲੈਂਦੇ ਆ ਤੇ ਪੁੱਛਦੇ ਆ ਬਜ਼ੁਰਗਾਂ ਤੋਂ ਇਸ ਪਿੰਡ ਦਾ ਕਿਸ ਤਰ੍ਹਾਂ ਦਾ ਜੀਵਨ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਸਾਨੂੰ ਪਿੰਡ ਦੇ ਵਿੱਚ ਘੁੰਮ ਕੇ ਪਤਾ ਲੱਗਾ ਜੀ ਕਿ ਪਿੰਡ 'ਚ ਇੱਕ ਤਾਂ ਘਰ ਬਹੁਤ ਪੁਰਾਣੇ ਪੁਰਾਣੇ ਆ, ਸਦੀਆਂ ਪੁਰਾਣੇ ਘਰ ਆ, ਲੋਕਾਂ ਦਾ ਤੰਦਰੁਸਤ ਜੀਵਨ ਆ।
ਹੂੰ ਹਾਂਜੀ ਹਾਂਜੀ ਜੀ ਜੀ
ਜ਼ਿਆਦਾਤਰ ਕਾਫੀ ਬਜ਼ੁਰਗ ਪਿੰਡ ਦੇ ਵਿੱਚ ਸੌ ਸਾਲ ਦੇ ਲਾਗੇ ਛਾਗੇ ਦੇਖਣ ਨੂੰ ਮਿਲਦੇ ਪਏ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਅਸੀਂ ਕਾਫੀ ਹੈਰਾਨ ਹੋਏ ਆ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੇ ਅਸੀਂ Punjab ਦੀ ਗੱਲ ਕਰੀਏ ਜੀ, ਕੋਈ ਗਿਣਵਾਂ ਚੁਣਵਾਂ ਪਿੰਡ ਆ ਜਿੱਥੇ ਸੌ ਸਾਲ ਦਾ ਬੰਦਾ ਦੇਖਣ ਨੂੰ ਮਿਲਦਾ ਆ, ਨਹੀਂ ਤਾਂ ਸੱਠ, ਸੱਤਰ, ਪਝੱਤਰ ਇਹੀ ਉਮਰਾਂ ਰਹਿ ਗਈਆਂ ਆ।
ਹੂੰ ਸੱਠ ਵੀ ਨਹੀਂ ਰਹੀ ਹੁਣ, ਜਿੱਦਾਂ ਚਿੱਟਾ ਚੁੱਟਾ ਆ ਗਿਆ ਇੱਧਰ ਤਾਂ ਸੱਠ ਵੀ ਕਿੱਥੇ ਰਹੀ ਹੈ।
ਹੂੰ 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 ਤੁਹਾਡੀ ਕਿੰਨੀ ਉਮਰ ਹੋ ਗਈ ਜੀ ਇਸ ਵੇਲੇ?
ਮੇਰੀ ਅੱਸੀ ਪਲੱਸ ਹੈ।
ਅੱਸੀ ਪਲੱਸ ਆ ਜੀ, ਦੇਖ ਲਓ। ਤੇ ਤੁਹਾਡੀ ਵੀ ਜੀ ਮੈਨੂੰ ਇੰਨੀ ਕੁ ਲੱਗਦੀ ਹੈ, ਅਠੱਤਰ, ਅੱਸੀ ਦੇ ਕੋਲ ਤੁਸੀਂ ਆ ਨਾ ਜੀ।
ਹੁਣ ਪਰਮਾਤਮਾ ਤੇ ਹਰ ਅੰਗ ਦੀ ਉਮਰ ਸੌ ਸਾਲ ਦਿੰਦਾ, ਤੇ ਤੁਸੀਂ ਉਹਨੂੰ ਮਤਲਬ ਕਿ ਐਬਾਂ 'ਚ ਗੁਜ਼ਾਰਦੇ ਹੋ ਤਾਂ ਉਹ ਤਾਂ ਨਹੀਂ ਨਾ।
ਹੂੰ ਹੂੰ ਹੂੰ
ਸੌ ਸਾਲ ਦੀ ਹਰ ਅੰਗ ਦੀ ਉਮਰ ਸੌ ਸਾਲ ਹੈਗੀ ਹੈ, ਪਰ ਉਹ ਅੰਗਾਂ ਦੇ ਉੱਤੇ ਅਸਰ ਤਾਂ ਨਸ਼ੇ ਦਾ ਅਸਰ ਪੈਣਾ ਹੀ ਪੈਣਾ।
ਸੌ ਸਾਲ ਹੈ ਜੀ, ਸਹੀ ਗੱਲ ਹੈ ਜੀ। ਮਤਲਬ ਤੁਹਾਡਾ ਜੋ ਮੇਨ ਕਹਿਣਾ ਇਹ ਆ ਕਿ ਜੇ ਸਾਡੀ ਖੁਰਾਕ ਵਧੀਆ ਹੈ ਜੀ।
ਵਧੀਆ ਨਹੀਂ ਹੈ, ਮਤਲਬ ਬਜਵੀਂ
ਹੂੰ
ਸਾਦੀ, ਹਾਂ।
ਬਜਵੀਂ ਬਜਵੀਂ ਹੋਈ, ਮਤਲਬ ਜੋ ਤੁਸੀਂ ਅਗਰ ਇੱਕ ਇੱਕ ਕੇਲਾ ਹੀ ਖਾਓ ਤਾਂ ਰੋਜ਼ ਖਾਓ ਇੱਕ ਕੇਲਾ, ਚਾਰ ਬਦਾਮ ਖਾਣੇ ਰੋਜ਼ ਖਾਣੇ, ਇਸ ਤਰ੍ਹਾਂ।
ਅੱਛਾ ਜੀ, ਵੱਜਮੀ ਰੋਜ਼ ਕਰੋ। ਹੂੰ ਮਤਲਬ ਲੰਬੀ ਉਮਰ ਦਾ ਇਹ ਰਾਜ ਆ ਇੱਕ ਤਰ੍ਹਾਂ ਜੀ।
ਹਾਂਜੀ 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 ਮਤਲਬ ਟਾਈਮਲੀ ਟਾਈਮਲੀ ਖਾਓ ਔਰ
ਸਹੀ ਗੱਲ ਹੈ ਜੀ। ਹੂੰ ਠੀਕ ਹੈ।
ਐਕਸਰਸਾਈਜ਼ ਕਰਨੀ।
ਤੇ ਮੇਨ ਕੀ ਕਾਰਨ ਕੀ ਹੈ ਜੀ, ਜਿੱਦਾਂ ਹੁਣ ਪਤਾ ਲੱਗਾ ਕਿ ਇੱਥੇ ਇੱਕ ਸੌ ਪੰਜ ਸਾਲ ਦੇ ਵੀ ਬਜ਼ੁਰਗ ਸੀਗੇ ਤੁਹਾਡੇ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਇੱਕ ਸੌ ਪੰਜ।
ਬਾਰਾਂ ਸਾਲ ਕਰਦੇ ਨੇ। ਇਹ ਉਹਨਾਂ ਦੀ ਨੂੰਹ ਹੈ, ਇਹ ਉਹਨਾਂ ਦੀ ਛੋਟੀ ਨੂੰਹ ਹੈ।
ਅੱਛਾ ਅੱਛਾ ਜੀ, ਠੀਕ ਆ ਠੀਕ ਆ ਜੀ, ਠੀਕ ਆ ਜੀ।
ਪਰ
ਤੇ ਤੁਸੀਂ ਵੀ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਦੱਸੋ ਜੀ ਇਸ ਚੀਜ਼ ਬਾਰੇ।
ਇੱਕ ਸੌ ਪੰਦਰਾਂ ਸਾਲ ਸੀ ਉਹਨਾਂ ਦੀ ਉਮਰ।
ਅੱਛਾ ਜੀ,
ਹਾਂਜੀ, ਇੱਕ ਸੌ ਪੰਦਰਾਂ ਸਾਲ ਸੀਗੀ।
ਠੀਕ ਹੈ ਜੀ।
ਤੇ ਅੱਖਾਂ ਦੀ ਨਜ਼ਰ ਵੀ ਬਿਲਕੁਲ ਠੀਕ ਸੀਗੀ। ਫਿਰ ਖਾਂਦੇ ਪੀਂਦੇ ਬਿਲਕੁਲ ਠੀਕ। ਇੱਕ ਫਿਰ ਡਿੱਗ ਗਏ ਸੀ ਤਾਂ ਫਿਰ ਮੰਜੇ 'ਤੇ ਪਏ ਦੋ ਇੱਕ ਦੋ ਸਾਲ ਹੈ ਨਾ। ਹਾਂਜੀ।
ਤੇ ਹੁਣ ਅਸੀਂ ਤੁਹਾਨੂੰ ਪਿੰਡ ਦੇ ਸਰਪੰਚ ਸਾਹਿਬ ਨਾਲ ਮਿਲਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਪਿੰਡ ਬਾਰੇ, ਕਿਉਂਕਿ ਤੁਹਾਡੇ ਪਿੰਡ ਦੀ ਬਹੁਤ ਤਾਰੀਫ ਹੋ ਰਹੀ ਹੈ ਜੀ।
ਹਾਂ, ਪਿੰਡ ਸਾਡਾ
ਅਸੀਂ ਜਿਨ੍ਹਾਂ ਨੂੰ ਵੀ ਮਿਲੇ ਹਾਂ,
ਨਹੀਂ, ਪਿੰਡ ਸਾਡਾ ਹੈ ਹੀ ਤਾਰੀਫ ਤਾਰੀਫ ਲਾਇਕ, ਠੀਕ ਹੈ ਨਾ, ਬਹੁਤ ਵਧੀਆ ਮਾਹੌਲ ਵੀ ਬਹੁਤ ਵਧੀਆ, ਕੋਈ ਲੜਾਈ ਨਹੀਂ, ਕੋਈ ਕੁਛ ਨਹੀਂ।
ਜਿਹੜੀ ਅਸੀਂ ਹਰ ਤੁਸੀਂ ਲਾ ਲਓ ਸ਼ਖਸ ਦੇ ਮੂੰਹੋਂ ਗੱਲ ਸੁਣਦੇ ਹਾਂ ਕਿ ਪਿੰਡ ਦੇ ਵਿੱਚ ਸੌ ਸਾਲ ਦੀ ਉਮਰ ਨੂੰ ਆਮ ਮੰਨਿਆ ਜਾਂਦਾ ਸੀ ਇੱਥੇ, ਤੇ ਇਹਦੇ ਬਾਰੇ ਵੀ ਦੱਸੋ ਜੀ।
ਹਾਂਜੀ ਹਾਂਜੀ, ਸਹੀ ਹੈ।
ਇਹ ਵੀ ਬਹੁਤ ਹੈਰਾਨੀ ਦੀ ਗੱਲ ਆ, ਅੱਜ ਦੇ ਸਮੇਂ ਦੇ ਵਿੱਚ ਸੱਠ ਸੱਤਰ ਸਾਲ ਹੀ ਉਮਰ
ਸਬਜ਼ੀਆਂ ਘਰ ਦੀਆਂ ਤੇ ਬਿਨਾਂ ਦਵਾਈ,
ਦੇਖੋ ਜੀ,
ਆ।
ਘਰ ਲਾਈਆਂ ਹੋਈਆਂ ਲੋਕਾਂ ਨੇ
ਸਬਜ਼ੀਆਂ ਸਾਡੀਆਂ ਘਰ ਦੀਆਂ, ਠੀਕ ਹੈ
ਹਾਂਜੀ
ਬਿਨਾਂ ਦਵਾਈ ਤੋਂ, ਆਰਗੈਨਿਕ ਚੀਜ਼ਾਂ ਨੇ।
ਨਾ, ਔਰਗੈਨਿਕ ਚੀਜ਼ਾਂ ਸਾਡੀਆਂ ਸਾਰੀਆਂ, ਤੇ ਕਿਉਂ ਨਾ ਏਜ ਅੱਛੀ ਹੋਏਗੀ ਇੱਥੇ, ਸੌ ਸਾਲ ਤੱਕ ਪਹੁੰਚੇਗੀ, ਹੈ ਨਾ।
ਫਰੂਟ ਘਰ ਹੈ, ਫਰੂਟ ਘਰ ਦਾ,
ਫਰੂਟ ਵੀ ਵਧੀਆ ਮਿਲਦਾ, ਸਭ ਕੁਝ ਠੀਕ ਠਾਕ ਹੈ, ਹਾਂ, ਸਭ ਠੀਕ।
ਸਹੀ ਗੱਲ ਹੈ।
ਦੁੱਧ ਘਿਓ ਘਰ ਦਾ।
ਉੱਦਾਂ ਵੀ ਅਸੀਂ ਦੇਖਿਆ ਜੀ ਕਿ ਸ਼ਾਮ ਦੇ ਸਮੇਂ ਅਸੀਂ ਦੇਖਿਆ ਕਿ ਕਾਫੀ ਲੋਕ ਯੋਗਾ ਵਗੈਰਾ
ਸਵੇਰੇ
ਹਾਂ, ਸਵੇਰੇ
ਐਕਸਰਸਾਈਜ਼ ਬਹੁਤ ਕਰਦੇ
ਸਵੇਰੇ ਵੀ ਸਵੇਰੇ ਵੀ
ਵੀ ਕਰਦੇ ਆ, ਸ਼ਾਮ ਨੂੰ ਵੀ ਹੁੰਦੀ ਹੈ। ਠੀਕ।
ਸਾਢੇ ਚਾਰ ਵਜੇ ਯੋਗਾ ਕਲਾਸ ਲੱਗ ਜਾਂਦੀ ਹੈ।
ਆਪਣੇ ਆਪ ਨੂੰ ਸਾਰੇ ਮਤਲਬ ਫਿਟ ਰੱਖਣਾ ਚਾਹੁੰਦੇ ਨੇ।
ਕਰਦੇ, ਬੱਚੇ ਵੀ ਜਾਂਦੇ ਸੈਰ ਕਰਨ ਸਵੇਰੇ।
ਹਰ ਕੋਈ ਚਾਹੁੰਦਾ। ਇਹ ਵੀ ਕਿਤੇ ਕਿਤੇ ਹੈ ਜੀ, ਨਹੀਂ ਤਾਂ
ਹਾਂ।
ਹਾਂਜੀ,
ਅੱਜ ਕੱਲ੍ਹ ਲੋਕਾਂ ਕੋਲ ਟਾਈਮ ਹੀ ਹੈ ਨਹੀਂ ਜੀ ਆਪਣੇ ਵਾਸਤੇ।
ਨਹੀਂ ਨਹੀਂ, ਟਾਈਮ ਸਭ ਟਾਈਮ ਸਵੇਰੇ ਚਾਰ ਵਜੇ ਕਲਾਸ ਲੱਗਦੀ ਹੈ ਸਾਡੇ ਗੁਰਦੁਆਰੇ 'ਚ।
ਯੋਗਾ ਦੀ।
ਲੇਡੀਜ਼ ਜਾਂਦੇ, ਜਿਹਨੇ ਜਿਹਨਾਂ ਕੋਲ ਟਾਈਮ ਹੁੰਦਾ ਸਭ ਜਾਂਦੇ ਨੇ ਉੱਥੇ, ਠੀਕ ਹੈ। ਬਾਕੀ ਗੁਰਦੁਆਰਾ ਲੋਕ ਧਾਰਮਿਕ ਵੀ ਜ਼ਿਆਦਾ ਮੰਨਦੇ ਨੇ, ਗੁਰਦੁਆਰੇ ਸਭ ਜਾਂਦੇ ਨੇ, ਬੱਚੇ ਛੋਟੇ ਵੱਡੇ ਸਭ ਜਾਂਦੇ ਨੇ।
ਸਭ ਗੱਲ।
ਤਿੰਨ ਭਰਾ ਆਏ ਸੀਗੇ, ਇਹ ਉਹਨਾਂ ਦਾ ਸਾਰਾ ਪਿੰਡ ਹੈ,
ਅੱਛਾ ਜੀ,
ਇਹ ਸਾਰੇ
ਅੱਗੇ ਉਹਨਾਂ ਦੇ ਹੀ ਬੱਚੇ।
ਦੇਖ ਲਓ, ਸਾਨੂੰ ਇੱਕ ਨਵੀਂ ਗੱਲ ਸੁਣਨ ਨੂੰ ਮਿਲਦੀ ਪਈ ਆ।
ਇੱਕ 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 ਚੀਜ਼ ਇੱਕ ਚੀਜ਼ ਹੋਰ,
ਸਿਰਫ ਤਿੰਨ ਭਰਾ ਆਏ ਸੀ।
ਅੱਛਾ ਜੀ,
ਇਹ ਤਿੰਨ ਵਿਹੜੇ ਨੇ ਸਾਡੇ ਉਹਨਾਂ ਦੇ
ਇਹ ਸਾ ਡੀ ਐਨ ਡੀ ਐਨ ਏ ਸਭ ਦਾ ਇੱਕ ਹੈਗਾ ਪੂਰੇ 'ਚ,
ਪੂਰੇ
ਅੱਛਾ ਜੀ,
ਡੀ
ਪਿੰਡ ਦਾ।
ਚਾਲੀ ਪੰਤਾਲੀ ਘਰ ਹੈ।
ਐਨ ਏ ਇੱਕ ਹੈਗਾ।
ਹਾਂਜੀ, ਤਿੰਨ ਭਰਾ, ਤਾਏ ਚਾਚੇ।
ਦੇਖ ਲਓ ਇਹਨਾਂ ਦਾ ਕਹਿਣਾ ਹੈ ਕਿ ਡੀ ਐਨ ਏ ਪੂਰੇ ਪਿੰਡ ਪੂਰੇ ਪਿੰਡ ਦਾ ਜੀ ਇੱਕ ਆ,
ਹਾਂਜੀ,
ਇਹ ਐਸ ਐਸ ਐ ਪਿੰਡ
ਚਾਲੀ
ਹਾਂ, ਜੱਟਾਂ ਦੇ ਜੱਟਾਂ
ਆਪਣੇ ਆਪਣੇ
ਚਾਲੀ ਪੰਤਾਲੀ ਘਰ ਹੈ।
ਦੇ ਪਿੰਡ ਦਾ।
ਜੱਟਾਂ ਦੇ।
ਜੱਟਾਂ ਵਿੱਚੋਂ ਹੀ ਸਿਰਫ,
ਮਤਲਬ ਜੱਟਾਂ ਦੇ ਵਿੱਚੋਂ ਇੱਕ ਅਸੀਂ ਪਿੰਡ ਹੀ
ਹਾਂ ਹਾਂ,
ਹਾਂ, ਜੱਟਾਂ ਵਿੱਚ,
ਹੋ ਗਿਆ ਜੀ ਆਪਣਾ ਪੂਰਾ, ਹੈ ਨਾ ਜੀ?
ਹਾਂਜੀ, ਤਿੰਨ ਭਰਾ ਆਏ ਸੀ, ਅੱਗੋਂ
ਹਾਂ, ਬਸ
ਤੇ ਇੱਕ ਹੀ ਡੀ ਐਨ ਏ ਆ,
ਉਹਨਾਂ ਦੇ ਬੱਚੇ, ਉਹਨਾਂ ਦੇ ਬੱਚੇ, ਉਹਨਾਂ ਦੇ ਬੱਚੇ, ਅੱਗੇ ਇਹ ਪਿੰਡ ਬਣ ਗਿਆ।
ਮਤਲਬ ਤਿੰਨ ਜਾਣਿਆਂ ਦਾ ਤੁਸੀਂ ਕਹਿੰਦੇ
ਤਿੰਨ ਜਣੇ ਦਾ ਪੂਰਾ
ਹਾਂ।
ਪੂਰਾ ਪਿੰਡ ਆ, ਤਿੰਨ ਜਾਣਿਆਂ ਦਾ ਪੂਰਾ ਪਿੰਡ ਆ।
ਪਿੰਡ ਹੈ। ਹਾਂਜੀ, ਤਿੰਨ ਭਰਾ ਆਏ ਸੀ, ਉਹਨਾਂ ਦੇ ਅੱਗੋਂ ਫਿਰ ਬੱਚੇ ਹੋਏ, ਫਿਰ ਉਹਨਾਂ ਦੇ ਅੱਗੋਂ ਬੱਚੇ ਹੋਏ, ਬਸ ਇਸ ਤਰ੍ਹਾਂ ਪਿੰਡ ਬਣ ਗਿਆ ਪੂਰਾ।
ਅੱਛਾ ਜੀ, ਇਸ ਤਰ੍ਹਾਂ ਪਿੰਡ ਬਣ ਗਿਆ, ਦੇਖ ਲਓ ਤੁਸੀਂ, ਹੈ ਨਾ ਜੀ?
ਹਾਂਜੀ,
ਇਸੇ ਕਰਕੇ ਲੰਬੀਆਂ ਉਮਰਾਂ ਦਾ ਮੈਨੂੰ ਲੱਗਦਾ ਮੇਨ ਰਾਜ ਵੀ ਇਹੀ ਆ ਜੀ, ਜਿੱਦਾਂ ਡੀ ਐਨ ਏ ਦੱਸਿਆ ਸੇਮ ਆ, ਇਸੇ ਕਰਕੇ
ਹਾਂ, ਪਿਆ ਬਹੁਤ ਪਿਆਰ ਸੀ ਅਸੀਂ ਤੇ। ਹਾਂਜੀ ਹਾਂਜੀ,
ਹਾਂ, ਕਲੇਰ ਔਰ ਬੋਪਰ ਆਏ ਬਸ, ਦੋ ਬਸ,
ਅੱਗੇ ਅੱਗੇ ਨਾ ਜੀ। ਹੂੰ, ਅੱਛਾ ਜੀ।
ਇੱਥੇ ਕੋਈ ਪਾਕਿਸਤਾਨ ਨਹੀਂ ਬਣਿਆ, ਕੁਝ ਨਹੀਂ, ਇੱਥੇ ਹੀ ਜੰਮੇ, ਇੱਥੇ ਹੀ ਪਲੇ, ਇੱਥੇ ਹੀ।
ਹੋਰ ਕੋਈ ਨਹੀਂ ਹੈ, ਕੋਈ ਦੂਜੀ ਕਾਸਟ ਨਹੀਂ ਹੈ, ਇੱਕੋ ਹੀ ਕਾਸਟ ਹੈ।
ਹੂੰ ਹੂੰ।
ਹਾਂ।
ਇੱਕੋ ਹੀ ਕਾਸਟ ਹੈ ਕਲੇਰ।
ਚਲੋ ਹੁਣ ਤੁਹਾਨੂੰ ਅਸੀਂ ਪਿੰਡ ਦੀਆਂ ਗਲੀਆਂ ਘੁੰਮ ਫਿਰ ਕੇ ਦਿਖਾਲਦੇ ਹਾਂ।
ਬਹੁਤ ਪੁਰਾਣੇ ਪੁਰਾਣੇ ਘਰ ਤੁਹਾਨੂੰ ਪਿੰਡ ਦੇ ਵਿੱਚ ਦਿਖਾਈ ਦੇਣਗੇ। ਕਿੰਨਾ ਪੁਰਾਣਾ ਘਰ ਆ। ਅੱਜ ਕੱਲ੍ਹ ਕਿੱਥੇ ਇੰਨੇ ਪੁਰਾਣੇ ਮਕਾਨ ਦੇਖਣ ਨੂੰ ਮਿਲਦੇ ਆ। ਇਸ ਤਰ੍ਹਾਂ ਦਾ ਪਿੰਡ ਦਾ ਮਾਹੌਲ ਆ। ਹੋਰ ਸੁਣਾਓ ਜੀ?
ਆਈਏ, ਕੈਮਰਾਮੈਨ ਆਈਏ, ਅੱਜ ਬੈਠ।
ਹੋਰ ਜੀ, ਕੀ ਹਾਲ ਚਾਲ ਜੀ? ਵਧੀਆ ਜੀ। ਕਿੱਥੇ ਅੱਜ ਕੱਲ੍ਹ ਇਦਾਂ ਦੇ ਮਕਾਨ ਆ ਜੀ ਦੇਖਣ ਨੂੰ ਮਿਲਦੇ?
ਹਾਂਜੀ।
ਅੱਜ ਕੱਲ੍ਹ ਮੈਂ ਕਿਹਾ ਕਿੱਥੇ ਮਕਾਨ ਦੇਖਣ ਨੂੰ ਮਿਲਦੇ ਜੀ ਇੰਨੇ ਪੁਰਾਣੇ ਪੁਰਾਣੇ ਮਕਾਨ? ਇਹ ਤਾਂ ਕੋਈ ਕੋਈ ਗਿਣਵਾ ਚੁਣਵਾ ਰਹਿ ਗਿਆ ਜੀ ਪਿੰਡ।
ਹਾਂਜੀ ਹਾਂਜੀ, ਇਹ ਹੈ ਜੀ।
ਮਾਰੋ ਨਜ਼ਰ ਇੱਕ ਵਾਰ ਇਸ ਮਕਾਨ ਵੱਲ, ਜਿਹੜਾ ਪੁਰਾਣਾ ਸਮਾਂ ਤੁਹਾਨੂੰ ਯਾਦ ਕਰਾ ਦੇਗਾ। ਇਸ ਤਰ੍ਹਾਂ ਦਾ ਖੁੱਲੇ ਡੁੱਲੇ ਵਿਹੜਿਆਂ ਵਾਲਾ ਅੱਜ ਕੱਲ੍ਹ ਮਾਹੌਲ ਹੈ ਨਹੀਂ ਰਿਹਾ ਜੀ।
ਹੈ ਨਹੀਂ, ਹੈ ਨਹੀਂ।
ਮਿੱਟੀ ਨਾਲ ਲਿਪਿਆ ਹੋਇਆ ਆ। ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਪਹਿਲਾਂ ਤਾਂ ਆਪਣਾ ਨਾਮ ਦੱਸੋ, ਕੀ ਹੈ ਜੀ ਤੁਹਾਡਾ?
ਪਹਿਲਾਂ ਜੋਗਿੰਦਰ ਸਿੰਘ ਹੈ ਜੀ।
ਜੋਗਿੰਦਰ ਸਿੰਘ। ਉਮਰ ਤੁਹਾਡੀ ਕਿੰਨੀ ਹੈ ਜੀ?
ਹੁਣ ਨਾਈਨਟੀ ਫਾਈਵ ਸ਼ੁਰੂ ਹੋਇਆ।
ਦੇਖ ਲਓ ਜੀ, ਪਰਮਾਤਮਾ ਦਾ ਤੁਸੀਂ ਦੇਖ ਲਓ ਇੱਕ ਸ਼ੁਕਰਾਨਾ ਹੀ ਆ ਕਿ ਦੇਖਣ ਤੋਂ ਨਹੀਂ ਲੱਗਦਾ ਜੀ, ਮਤਲਬ ਕਿ ਨਹੀਂ ਤਾਂ ਅਸੀਂ ਦੇਖਿਆ ਜੀ ਇੰਨੀ ਉਮਰ 'ਚ ਜਾ ਕੇ ਬੰਦੇ, ਮਤਲਬ ਅੱਜ ਦੇ ਸਮੇਂ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਜੀ।
ਹੂੰ ਹੂੰ ਹਾਂ ਹਾਂਜੀ, ਚਲੋ ਜੋ ਈਸ਼ਵਰ ਨੇ ਲਿਖਿਆ ਉਹ ਵਿਧਾਤਾ।
ਹਾਂ, ਪਰਮਾਤਮਾ ਨੇ ਬਹੁਤ ਮਤਲਬ ਅਸੀਂ ਇਸ ਪਿੰਡ ਦੀ ਇਹੀ ਖਾਸੀਅਤ ਸਾਨੂੰ ਪਤਾ ਲੱਗੀ ਸੀ ਕਿ ਇਸ ਪਿੰਡ ਦੇ ਵਿੱਚ ਸੌ ਸਾਲ ਨੂੰ ਆਮ ਮੰਨਿਆ ਜਾਂਦਾ, ਸੌ ਸਾਲ ਦੀ ਉਮਰ ਨੂੰ ਆਮ ਮੰਨਿਆ ਜਾਂਦਾ ਇਸ ਪਿੰਡ ਵਿੱਚ।
ਹਾਂ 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 ਹਾਂ
ਹੁਣ ਤੁਸੀਂ ਵੀ ਦੇਖ ਲਓ ਪਚਾਨਵੇਂ ਸਾਲ ਦੇ ਹੋ ਗਏ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਕਾਰਨ ਆ ਜੀ ਇਸ ਪਿੰਡ ਵਿੱਚ ਇੰਨੀਆਂ ਲੰਬੀਆਂ ਉਮਰਾਂ ਆ? ਹੋਰ ਸਾਨੂੰ ਪਤਾ ਲੱਗਾ ਇੱਕ ਸੌ ਪੰਜ ਸਾਲ ਦੇ ਗੁਜ਼ਰੇ ਆ ਪਹਿਲਾਂ ਇੱਥੇ ਤੇ।
ਅਸੀਂ ਅੱਛਾ ਅੱਛਾ, ਕਾਰਨ ਇਹ ਹੈ, ਸਾਡਾ ਜੀਵਨ ਬਿਲਕੁਲ ਸਾਦਾ, ਖੁਰਾਕ ਬਿਲਕੁਲ ਸਾਦੀ, ਸਿੰਪਲ, ਕੋਈ ਕਿਸਮ ਦਾ ਨਸ਼ਾ ਪੱਤਾ ਨਹੀਂ, ਕੋਈ ਕਿਸਮ ਦੇ ਮਿਰਚ ਮਸਾਲੇ ਨਹੀਂ, ਕੁਛ ਨਹੀਂ, ਸਾਦਾ ਰੋਟੀ ਸਾਡਾ, ਦਾਲ ਸਬਜ਼ੀ, ਸਾਦਗੀ ਹੈ।
ਹਾਂਜੀ, ਅੱਛਾ ਜੀ, ਅੱਛਾ ਜੀ,
ਇਹ ਕਾਰਨ, ਹੋਰ ਕੁਛ ਨਹੀਂ।
ਇਹ ਕਾਰਨ
ਹੋਰ ਕੋਈ ਅੱਛੀ ਇਹ ਨਹੀਂ ਵੀ ਅਸੀਂ ਹਮੇਸ਼ਾ ਦੁੱਧ ਬਦਾਮ ਖਾਂਦੇ ਹਾਂ, ਨਹੀਂ, ਸਾਦੀ ਰੋਟੀ, ਸਾਦਗੀ ਹੈ।
ਹੂੰ ਸਾਦੀ ਰੋਟੀ।
ਹਾਂ
ਚਲੋ ਮਤਲਬ ਤੁਹਾਡੇ ਕੋਲੋਂ ਇਹ ਪਤਾ ਲੱਗਾ ਜੀ ਪਿੰਡ ਦੀ ਅਸੀਂ ਕਹਿ ਸਕਦੇ ਲੋਕਾਂ ਦਾ ਸਾਦਗੀ ਦਾ ਜੀਵਨ, ਠੀਕ ਆ ਜੀ, ਤੇ ਕਸਰਤ, ਇਹਦੇ ਕਰਕੇ ਲੰਬੀਆਂ ਉਮਰਾਂ ਪਿੰਡ ਦੇ ਵਿੱਚ।
ਹਾਂ, ਬਿਲਕੁਲ ਬਿਲਕੁਲ। ਹਾਂ, ਸਾਡੇ ਲੋਕਾਂ ਦੀ ਖੁਰਾਕਾਂ ਸਾਦਾ ਨੇ, ਸਮਝੇ ਨਾ?
ਹੂੰ ਉਹਦੇ ਕਰਕੇ ਇੰਨੀਆਂ ਲੰਬੀਆਂ ਉਮਰਾਂ ਜੀ ਪਿੰਡ ਦੀਆਂ।
ਹਾਂ, ਬਿਲਕੁਲ ਬਿਲਕੁਲ, ਸਿਹਤਾਂ ਵੀ ਚੰਗੀਆਂ ਨੇ ਔਰ ਉਮਰਾਂ ਵੀ ਠੀਕ ਨੇ।
ਹੂੰ ਹਾਂਜੀ, ਅਸੀਂ ਦੇਖਿਆ ਜੀ ਮੰਨਦੇ ਨਹੀਂ ਸੌ ਸਾਲ ਨੂੰ, ਕਹਿੰਦੇ ਆਮ ਉਮਰ ਆ, ਸੌ ਸਾਲ ਦੀ ਉਮਰ ਨੂੰ ਆਮ ਮੰਨਦੇ ਆ ਜੀ ਪਿੰਡ 'ਚ ਇੱਥੇ।
ਅਤੇ ਹੈਂ ਹਾਂ ਹਾਂ।
ਤੁਸੀਂ ਵੀ ਦੱਸੋ ਸਾਡੇ ਦਰਸ਼ਕਾਂ ਨੂੰ ਇਸ ਪਿੰਡ ਬਾਰੇ। ਆਪਣਾ ਇਹੀ ਪਿੰਡ ਹੈ ਜੀ?
ਹੂੰ।
ਤੇ ਆਪਣਾ ਨਾਮ ਦੱਸੋ ਪਹਿਲਾਂ ਜੀ।
ਭਾਗ ਸਿੰਘ।
ਕਿੰਨੀ ਉਮਰ ਹੋ ਗਈ ਤੁਹਾਡੀ ਜੀ?
ਅੱਸੀ ਦੇ ਲਗਭਗ ਪੁੱਜਣ ਵਾਲੀ।
ਸੁਝਾਅ ਦਿਓ ਕਿ ਕਿੱਦਾਂ ਇੰਨੀ ਲੰਬੀ ਉਮਰ ਜੀ ਜਾਂਦੀ ਆ।
ਇੱਥੇ ਬਹੁਤ ਅੱਛਾ ਭਵਿੱਖ ਬਾਣੀ ਹੈ, ਰਹਿਣ ਸਹਿਣ ਹੈ ਬਹੁਤ। ਜਿਹਨੇ ਇਹਨਾਂ ਨੇ ਮਿਸਾਲ ਦਿੱਤੀ ਹੈ ਕਿ ਸਾਦਾ ਰਹਿਣਾ, ਸਾਦਾ ਖਾਣਾ ਪੀਣਾ। ਬਾਕੀ ਆਮ ਇੱਧਰ ਨਸ਼ੇ ਪੱਤੇ ਤੋਂ ਬੰਦਾ ਬਚਿਆ ਹੈ ਜ਼ਰੂਰਤ ਤੋਂ ਜ਼ਿਆਦਾ।
ਠੀਕ ਹੈ ਜੀ।
ਜੋ ਦੁਨੀਆ ਕਹਿੰਦੀ ਹੈ ਅਸੀਂ ਉਹ ਖਾਂਦੇ ਹਾਂ, ਦੁਨੀਆ ਉਹ ਖਾਂਦੀ ਹੈ, ਇਹ ਫੜਿਆ ਗਿਆ, ਉਹ ਉਹ ਨਹੀਂ ਹੈ।
ਹੂੰ
ਠੀਕ ਹੈ ਨਾ? ਆਪਣਾ ਦਿਹਾਤੀ ਕੰਮ ਹੈ, ਛੋਟਾ ਜਿਹਾ ਖੇਤੀਬਾੜੀ ਦਾ, ਡੰਗਰ ਪਸ਼ੂ ਰੱਖਿਆ, ਉਹਦੇ ਨਾਲ ਹੀ ਹੈਲਪ ਹੋ ਜਾਂਦੀ ਹੈ ਸਾਰਾ ਕੁਛ।
ਹੂੰ ਹੂੰ ਹੂੰ
ਬਾਕੀ ਜੀਵਨ 'ਚ ਆਪਣੇ ਤਾਂ ਹਰ ਬੰਦਾ ਕਮਾਉਂਦਾ ਹੈ, ਜਿੰਨਾ ਵੀ ਕਮਾ ਲਿਆ।
ਸਹੀ ਗੱਲ।
ਕੋਈ ਕਹਿੰਦਾ ਮੈਂ ਬਹੁਤ ਕਮਾਇਆ ਪਰ ਵਿਅਰਥ, ਕਈ ਵਾਰੀ ਵਿਅਰਥ ਵੀ ਜਾਂਦਾ ਨਾ ਬੜਬੜਿਆਂ ਦਾ ਕਿਆ ਖਿਆਲ ਹੈ, ਵਿਅਰਥ ਜਾਂਦਾ।
ਬਿਲਕੁਲ ਸਹੀ ਗੱਲ ਹੈ। ਹਾਂਜੀ, ਨਹੀਂ, ਬਿਲਕੁਲ ਸਹੀ ਗੱਲ ਹੈ।
ਜਿਹੜਾ ਜ਼ਰੂਰਤ ਤੋਂ ਜ਼ਿਆਦਾ ਡਾਕਾ ਮਾਰੋ ਤਾਂ ਵਿਅਰਥ ਚੱਲ ਜਾਂਦਾ, ਠੀਕ ਹੈ ਨਾ?
ਹਾਂਜੀ ਹਾਂਜੀ। ਹੂੰ ਵਿਆਹ ਜਾਂਦਾ, ਸਹੀ ਗੱਲ ਹੈ ਜੀ।
ਉਹ ਨਹੀਂ ਕਰਨਾ ਚਾਹੀਦਾ, ਉਹ ਇਹਨਾਂ ਪਿੰਡਾਂ 'ਚ ਹੈ ਨਹੀਂ।
ਹੈ ਨਹੀਂ, ਮੇਨ ਇਹ ਗੱਲ ਆ ਜੀ, ਅਸੀਂ ਦੇਖੀਏ ਨਾ ਪਰਮਾਤਮਾ ਦੀ ਰਜ਼ਾ 'ਚ ਰਹਿੰਦੇ ਆ।
ਬਸ ਆਪਣੀ ਕਿਰਤ ਕਮਾਈ, ਕਿਰਤ ਕਮਾਈ।
ਕੀ ਉਹ ਤਾਂ ਹੈ ਹੀ ਆ ਜੀ, ਰਜ਼ਾ 'ਚ ਵੀ ਰਹਿੰਦੇ ਪਰਮਾਤਮਾ ਦੀ 'ਚ।
ਹਾਂ, ਹੁਣ ਛੋਟਾ ਜਿਹਾ ਦੇਖੋ ਨਾ ਵੀ ਖੇਤੀਬਾੜੀ ਕਰਨਾ, ਉਹਦੇ ਵੀ ਭੱਜ ਦੌੜ, ਹਾਸਲ ਹੋਣਾ ਜਾਂ ਨਹੀਂ ਹੋਣਾ।
ਹੂੰ ਬਿਲਕੁਲ ਸਹੀ ਗੱਲ ਤੁਹਾਡੀ।
ਅਸੀਂ ਤਾਂ ਆਨੰਦ ਨਾਲ ਜੀ ਰਹੇ ਹਾਂ ਅਤੇ ਆਨੰਦ ਨਾਲ ਹੀ ਜੀਣਾ, ਅਜੇ ਬੜਾ ਜੀਣਾ। ਹਾਂ, ਠੀਕ ਹੈ ਨਾ?
ਸਹੀ ਗੱਲ ਹੈ ਜੀ।
ਹਾਂ ਹਾਂ।
ਦੇਖ ਲਓ ਹੌਸਲਾ ਇਹਨਾਂ ਦਾ, ਸਾਨੂੰ ਵੀ ਇੱਕ ਤੁਸੀਂ ਲਾ ਲਓ ਕਿ ਖੁਸ਼ੀ ਹੋਈ ਆ ਬਹੁਤ ਮਿਲ ਕੇ ਇਹਨਾਂ ਦੇ ਨਾਲ।
ਹੂੰ ਹੂੰ
ਤੇ ਤੁਸੀਂ ਵੀ ਕੁਛ ਇਸ ਮਕਾਨ ਬਾਰੇ ਜੀ, ਤੁਹਾਨੂੰ ਵੀ ਦੇਖ ਕੇ ਇੱਕ ਪੁਰਾਣੀ ਯਾਦ ਆਉਂਦੀ ਹੋਣੀ ਆ, ਕਿਸੇ ਸਮੇਂ ਇਹੀ ਚੀਜ਼ਾਂ ਹੁੰਦੀਆਂ ਸੀਗੀਆਂ।
ਹੂੰ। ਸਾਡਾ ਬਚਪਨ ਤਾਂ ਜਿਹੜੇ ਇਹ ਬਣਨ ਲੱਗਾ ਸੀ।
ਇਹਨਾਂ ਦੇ ਫਾਇਦੇ ਵੀ ਹੁੰਦੇ ਸੀ ਜੀ ਕਹਿੰਦੇ, ਜੇ ਕੀ ਫਾਇਦੇ ਸੀ ਦੱਸੋ ਸਾਡੇ ਤੋਂ।
ਨਹੀਂ, ਫਾਇਦੇ ਬਹੁਤ ਸੀ। ਹੁਣ ਦੇਖੋ ਨਾ, ਇਹਨਾਂ ਦੇ ਅੰਦਰ ਗਰਮੀ ਨਹੀਂ ਨਾ ਸਰਦੀ, ਦੋ ਦੋ ਤਿੰਨ ਤਿੰਨ ਮੰਜ਼ਲੇ ਨੇ ਅੰਦਰੋਂ, ਬਾਲੇ ਪਏ ਹੁੰਦੇ ਸੀ, ਹੈਂ, ਕੋਈ ਮਿੱਟੀ ਨਾਲ ਲਪਾਈ ਹੋਣੀ।
ਹੂੰ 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 ਹੂੰ
ਇਹਨਾਂ ਨਾਲ ਗਰਮੀ ਹੈ, ਸਰਦੀ, ਨਾ ਪੱਖੇ ਦੀ ਜ਼ਰੂਰਤ। ਉਹਨਾਂ ਜ਼ਮਾਨੇ ਬਿਜਲੀ ਹੈ ਨਹੀਂ ਸੀ ਅਤੇ ਤਾਂ ਵੀ ਆਨੰਦ ਸੀਗਾ।
ਹੂੰ ਇਹ ਤਾਂ ਸਹੀ ਗੱਲ ਹੈ, ਤਾਂ ਵੀ ਆਨੰਦ ਸੀ। ਸਹੀ ਗੱਲ ਆ ਜੀ ਬੇਟੇ।
ਹੈਂ, ਹੁਣ ਕਹਿੰਦੇ ਦਸ ਮਿੰਟ ਬਿਜਲੀ ਚੱਲ ਜਾ ਅਤੇ ਸਾਰਾ ਟੱਬਰ, ਸ਼ਹਿਰਾਂ 'ਚ ਤਾਂ ਪੁੱਛੋ ਹੀ ਨਾ ਨਾ।
ਹੂੰ ਹੂੰ ਹੂੰ
ਤੁਸੀਂ ਹੁਸ਼ਿਆਰਪੁਰ ਕਿਤੇ ਵੀ ਚੱਲ ਜਾਓ, ਜਲੰਧਰ ਚੱਲ ਜਾਓ, ਦਿੱਲੀ ਚੱਲ ਜਾਓ, ਲੁਧਿਆਣੇ ਚੱਲ ਜਾਓ, ਸਾਹ ਨਹੀਂ ਆਉਂਦਾ ਕਿਸੇ ਨੂੰ। ਕੰਧ 'ਤੇ ਕੰਧ ਚੜ੍ਹੀ, ਨਾ ਉਹਨੂੰ ਇਹ ਪਤਾ ਵੀ ਇਹ ਕੌਣ ਰਹਿੰਦਾ ਜਾਂ ਇਹ ਕੀ ਕਰਦਾ ਹੈ ਨਾ, ਨਾ ਉਹਨੂੰ ਪੁੱਛਣਾ ਇਹਨੂੰ ਕੀ ਬਿਮਾਰੀ ਹੈ।
ਹੂੰ ਇੱਦਾਂ ਹੀ ਇੱਦਾਂ ਹੀ ਜੀ, ਇੱਦਾਂ ਹੀ।
ਇੱਥੇ ਤਾਂ ਫਟ ਪਤਾ ਲੱਗ ਜਾਣਾ ਵੀ ਯਾਰ ਫਲਾਨਾ ਬੰਦਾ ਬਿਮਾਰ ਹੈ, ਉਹਦਾ ਪਤਾ ਕਰ ਲਓ।
ਪਤਾ ਗੱਲ, ਇੰਨੇ ਵਧੀਆ ਮਾਹੌਲ ਆ ਜੀ, ਦੇਖ ਲਓ ਜੀ।
ਠੀਕ ਹੈ ਨਾ? ਮਾਹੌਲ, ਹਾਂ, ਇਹ ਚੀਜ਼।
ਜਿੱਦਾਂ ਜੀ ਪਹਿਲਾਂ ਚੁੱਲ੍ਹੇ 'ਤੇ ਰੋਟੀ ਬਣਦੀ ਸੀ ਅਤੇ ਹੁਣ ਤਾਂ ਮਾਹੌਲ ਹੀ ਚੇਂਜ ਹੋ ਗਿਆ ਆ,
ਦੇਖੋ ਨਾ, ਉਹਦਾ ਤਾਂ ਇਹਦਾ ਬਹੁਤ ਫਰਕ ਹੈ।
ਬਹੁਤ ਫਰਕ ਹੈ ਜੀ।
ਗੈਸ ਦੀ ਰੋਟੀ ਦਾ ਬੜਾ, ਕਈ ਵਾਰੀ ਪੇਪਰ ਪੜ੍ਹਦੇ ਹੋ ਨਾ ਤਾਂ ਪੇਪਰ 'ਚ ਲਾਸਟ ਪੇਜ 'ਚ ਦਿੰਦੇ ਨੇ ਉਹ ਕਿ ਗੈਸ ਦਾ ਕੀ ਨੁਕਸਾਨ।
ਹਾਂਜੀ। ਹੂੰ ਹੂੰ ਹੂੰ
ਅਸੀਂ ਉਹਨੂੰ ਸੋਚਦੇ ਹਾਂ, ਲੇਡੀ ਨਹੀਂ ਸੋਚਦੀ, ਉਹ ਕਹਿੰਦੀ ਵੀ ਲੈ ਖਰੇ ਗੈਸ ਬਚਾਉਂਦਾ, ਕਿਆ ਖਿਆਲ ਹੈ?
ਹੂੰ ਹੂੰ ਇੱਦਾਂ ਸਹੀ ਗੱਲ, ਇੱਦਾਂ ਇੱਦਾਂ ਹੀ ਹੈ।
ਹਾਂ, ਇਹ ਚੀਜ਼ਾਂ ਦਾ ਫਰਕ ਹੈ।
ਹੂੰ
ਚੁੱਲ੍ਹੇ ਦਾਲ ਸਬਜ਼ੀ ਬਣਨੀ, ਬੜੇ ਆਨੰਦ ਦੀ ਬਣਨੀ, ਉਹ ਕੜ ਕੜ ਕੇ ਦਾਲ ਜਾਂ ਸਾਗ ਲੈ ਲਓ, ਮੱਕੀ ਰੋਟੀ ਲੈ ਲਓ, ਸਮੇਂ ਦੀ ਮੁਤਾਬਕ ਸੀ।
ਹੂੰ ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਸਮੇਂ ਦੇ ਮੁਤਾਬਕ ਜੀ,
ਲੱਸੀ, ਦਹੀਂ, ਦੁੱਧ ਪੀਓ, ਆਨੰਦ ਕਰੋ, ਇਹ ਹੈ
ਆਨੰਦ ਕਰੋ। ਸਹੀ ਗੱਲ ਹੈ। ਇੱਦਾਂ ਦੀ ਸੋਚ ਆ ਬੰਦ ਪਿੰਡ ਦੇ ਬੰਦਿਆਂ ਦੀ, ਦੇਖ ਲਓ ਜੀ।
ਬਸ। ਹੋਰ
ਇਸੇ ਕਰਕੇ ਇੰਨੀਆਂ ਲੰਬੀਆਂ ਉਮਰਾਂ ਜੀ ਇਹਨਾਂ ਜੀ।
ਨਹੀਂ, ਬੜੀ ਲੰਮੀ ਉਮਰ ਇਹਨਾਂ ਦੇ ਨਾਲ ਹੀ ਇੱਕ ਹੋਰ ਹੈ ਇੱਥੇ।
ਅੱਛਾ ਜੀ।
ਉਹ ਵੀ ਜਰਾ ਢਿੱਲਾ ਹੁਣ। ਬਾਕੀ ਸਾਡੇ ਇੱਕ ਇੱਥੋਂ ਏਟੀ ਸੈਵਨ ਜਾਂ ਏਟੀ ਏਟ ਹੋਣਾ ਸ਼ੁਰੂ, ਇਹ ਹੁਣੇ ਹੀ ਜਾ ਰਿਹਾ ਸੀ ਪੱਠਿਆਂ ਨੂੰ ਸਾਈਕਲ ਫੜ ਕੇ।
ਹਾਂਜੀ, ਦੇਖ ਲਓ ਤੁਸੀਂ, ਹੈ ਨਾ ਜੀ?
ਹਾਂ, ਉਹ ਏਟੀ ਏਟ ਦਾ ਸਾਈਕਲ ਲੈ ਕੇ ਗਿਆ ਪੱਠਿਆਂ ਨੂੰ।
ਉਹ ਇਹ ਅੱਛਾ ਜੀ,
ਮੈਂ ਉਹਨੂੰ ਪੁੱਛ ਰਿਹਾ, ਮੈਂ ਕਿਹਾ ਲੇਟ ਹੋ ਗਏ, ਕਹਿੰਦਾ ਕੋਈ ਨਹੀਂ, ਬੜਾ ਟਾਈਮ।
ਹੂੰ, ਦੇਖ ਲਓ ਤੁਸੀਂ, ਹੈ ਨਾ? ਚਲੋ ਬਹੁਤ ਵਧੀਆ, ਬਹੁਤ ਖੁਸ਼ੀ ਦੀ ਗੱਲ ਆ ਜੀ, ਪਰਮਾਤਮਾ ਨੇ ਵਧੀਆ ਰੱਖਿਆ ਆ।
ਠੀਕ ਹੈ ਨਾ? ਹੂੰ ਬਹੁਤ।
ਤੁਸੀਂ ਵੀ ਸਾਡੇ ਦਰਸ਼ਕਾਂ ਨੂੰ ਆਪਣਾ ਨਾਮ ਦੱਸੋ ਪਹਿਲਾਂ ਜੀ।
ਸਰਦਾਰ ਰਾਮ ਸਿੰਘ।
ਸਰਦਾਰ ਰਾਮ ਸਿੰਘ ਜੀ, ਤੇ ਕਿੰਨੀ ਉਮਰ ਹੈ ਤੁਹਾਡੀ?
ਏਟੀ ਵਨ ਤੋਂ ਉੱਪਰ ਜਾ ਰਹੀ ਹੈ।
ਇਕਾਸੀ ਤੋਂ ਉੱਪਰ ਜਾ ਰਹੀ ਹੈ। ਬਹੁਤ ਖੁਸ਼ੀ ਦੀ ਗੱਲ ਆ ਜੀ। ਤੇ ਥੋੜ੍ਹਾ ਸੁਝਾਅ ਦਿਓ ਸਾਡੇ ਦਰਸ਼ਕਾਂ ਨੂੰ ਕਿ ਇੰਨੀ ਉਮਰ ਦੇ ਵਿੱਚ ਤੰਦਰੁਸਤ ਬਿਲਕੁਲ ਫਿੱਟ ਰਹਿਣ ਦਾ ਕੀ ਰਾਜ ਆ, ਕਿਉਂਕਿ ਪਿੰਡ 'ਚ ਅਸੀਂ ਜਿਹਨੂੰ ਵੀ ਮਿਲਦੇ ਪਏ ਆ ਜੀ, ਅੱਸੀ ਪਲੱਸ ਸਾਨੂੰ ਮਿਲਦਾ ਪਿਆ ਆ, ਉੱਪਰੋਂ ਬਿਲਕੁਲ ਫਿੱਟ, ਘਰ ਦੇ ਹਰ ਕੰਮ ਕਰਦਾ, ਖੇਤਾਂ ਦਾ ਵੀ ਕਰ ਰਿਹਾ ਆ। ਇਹਦਾ ਕੀ ਮਤਲਬ ਮੇਨ ਕੀ ਕਰਨਾ ਕਿ ਅੱਜ ਵੀ ਬਿਲਕੁਲ ਐਨ ਸਹੀ ਸਲਾਮਤੀ ਤੰਦਰੁਸਤੀ ਆ?
ਇਹਦਾ ਇਹੋ ਕਾਰਨ ਵਾ ਕਿ ਆਪਣਾ ਜਿਹੜਾ ਖਾਣਾ ਪੀਣਾ ਔਰ ਚੱਲਣਾ ਫਿਰਨਾ, ਫਿਰ ਐਕਸਰਸਾਈਜ਼ ਔਰ ਸਾਫ ਸੁਥਰਾ ਜਿੰਨਾ ਵੀ ਖਾਣਾ, ਥੋੜ੍ਹਾ ਤੋਂ ਥੋੜ੍ਹਾ ਖਾਣਾ ਜਾਂ ਜ਼ਿਆਦਾ ਤੋਂ ਜ਼ਿਆਦਾ ਸਾਫ ਸੁਥਰਾ ਖਾਣਾ, ਔਰ ਨਾਲ ਨਾਲ ਥੋੜ੍ਹੀ ਥੋੜ੍ਹੀ ਐਕਸਰਸਾਈਜ਼ ਕਰਨੀ ਉਹਦੀ, ਫਿਰ ਉਹਨੂੰ ਟਾਈਮ ਟੂ ਟਾਈਮ ਖਾਣਾ। ਇਹ ਨਹੀਂ ਵੀ ਅਪਚ ਦੀ ਤਰ੍ਹਾਂ ਜਿਸ ਤਰ੍ਹਾਂ ਪਸ਼ੂ ਖਾਂਦੇ ਨੇ ਉਸੇ ਤਰ੍ਹਾਂ ਬੰਦਾ ਖਾਈ ਜਾਵੇ, ਤਾਂ ਉਹ ਫਿਰ ਹਰ ਇੱਕ ਚੀਜ਼ ਨੂੰ ਬਦਹਜ਼ਮੀ ਹੋ ਜਾਂਦੀ ਹੈ, ਫਿਰ ਉਹਦੇ ਵਿੱਚ ਬਿਮਾਰੀਆਂ ਦਾ ਕਾਰਨ ਬਣਦਾ, ਬਿਮਾਰੀਆਂ ਕਾਰਨ ਸਿਹਤ ਆਪੇ ਖਰਾਬ ਹੁੰਦੀ ਜਾਂਦੀ ਹੈ। ਇਸ ਕਰਕੇ ਉਹਨੂੰ ਹਿਸਾਬ ਨਾਲ ਖਾਣਾ, ਹਿਸਾਬ ਨਾਲ ਚੱਲਣਾ, ਹਿਸਾਬ ਨਾਲ ਕਮਾਉਣਾ, ਫਿਰ ਕੰਮ ਵੀ ਉਨਾ ਹੀ ਕਰਨਾ ਜਿੰਨਾ ਸਰੀਰ ਇਜਾਜ਼ਤ ਦੇਵੇ। ਇਹ ਸਰੀਰ ਵੱਧ ਤੋਂ ਜ਼ਿਆਦਾ ਕਰੜੇ ਹੋਣ ਤੋਂ ਬਾਅਦ ਸਰੀਰ ਆਪੇ ਡਾਊਨ ਹੁੰਦਾ ਜਾਂਦਾ, ਹੱਡੀਆਂ ਵਿੱਚੋਂ ਖੁਰ ਖੁਰਦੀਆਂ ਜਾਂਦੀਆਂ, ਤਾਂ ਚਾਹੇ ਕਿੱਡੀ ਵੀ ਖੁਰਾਕ ਖਾਈ ਜਾਵੇ ਫਿਰ ਬੁਢਾਪੇ 'ਚ ਕਾਬੂ ਨਹੀਂ ਆਉਂਦਾ।
ਬਿਲਕੁਲ ਸਹੀ।
ਹਾਂ, ਇਹ ਗੱਲ ਕਹਿਣਾ ਚਾਹੁੰਦੇ ਹਾਂ।
ਮਕਾਨ ਬਹੁਤ ਜ਼ਿਆਦਾ ਪੁਰਾਣਾ ਆ, ਇਸ ਤਰ੍ਹਾਂ ਦੇ ਮਕਾਨ ਸਹਿਜੇ ਕਿਤੇ ਦੇਖਣ ਨੂੰ ਨਹੀਂ ਮਿਲਦੇ, ਤੇ ਸਾਡਾ ਦਿਲ ਕੀਤਾ ਕਿ ਅਸੀਂ ਤੁਹਾਨੂੰ ਇੱਕ ਵਾਰ ਸਾਰਾ ਦਿਖਾਈਏ ਉੱਪਰ ਜਾ ਕੇ। ਤੇ ਹੁਣ ਚੱਲਦੇ ਹਾਂ, ਚਲੀਏ।
ਹਾਂਜੀ, ਚਲੋ। ਦੋ ਮਿੰਟ ਅੱਗੇ ਕਰ ਲੈਂਦੇ।
ਤੇ ਜਾਲੇ ਲਾ ਲਾ ਕੇ ਸਾਨੂੰ ਉੱਪਰ ਜਾਣਾ ਪੈਣਾ ਆ, ਕਿਉਂਕਿ ਕਿੰਨੇ ਟਾਈਮ ਤੋਂ ਉੱਪਰ ਇਹ ਬੰਦ ਪਿਆ ਆ, ਸਿਰਫ ਥੱਲੇ ਦਾ ਭਾਜੀ ਵੀ ਨਹੀਂ ਵਰਤਦੇ ਆ।
ਸਾਡੀ ਪੜਦਾਦੀ ਹੈ ਜੀ ਆ।
<laughs>
ਉਹ ਇਹਦਾ ਤਾਲੇ ਲੱਗਿਆ।
ਇਸ ਤਰ੍ਹਾਂ ਦਾ ਦੇਖ ਲਓ ਤੁਸੀਂ ਮਾਹੌਲ ਆ ਮਕਾਨ ਦੇ ਉੱਪਰਲੇ ਹਿੱਸੇ ਦਾ। ਇਸ ਤਰ੍ਹਾਂ ਦੇ ਮਕਾਨ ਪਹਾੜੀ ਏਰੀਏ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦੇ ਆ। ਇਹ ਸਾਰਾ ਮਿੱਟੀ ਨਾਲ ਲਿਪਿਆ ਹੋਇਆ ਸਾਰਾ ਨਾ ਟੋਟਲੀ।
ਆਹ ਸਭ ਜੋ ਨਿਸ਼ਾਨੀਆਂ ਪੁਰਾਣੀਆਂ ਪਈਆਂ ਨਾ, ਕੁਰਸੀਆਂ ਵਗੈਰਾ, ਘੜੇ।
ਹਾਂਜੀ
ਇਹ ਰਸੋਈ ਹੁੰਦੀ ਸੀ ਇੱਧਰ।
ਅੱਛਾ, ਇਹ ਰਸੋਈ ਹੁੰਦੀ ਸੀ।
ਹਾਂਜੀ, ਇੱਧਰਲੇ ਏਰੀਏ ਜਿੱਥੇ ਚਾਦਰਾਂ ਵਿਛਾ ਕੇ ਰੋਟੀਆਂ ਖਾਂਦੇ ਸੀ ਦਾਦਾ ਹੁਣੀ।
ਦੇਖ ਲਓ, ਇਸ ਬੱਚੇ ਦਾ ਕਹਿਣਾ ਆ ਕਿ ਇਹ ਰਸੋਈ ਹੁੰਦੀ ਸੀ ਤੇ ਇੱਥੇ ਦਾਦੀ ਹੁਣੀ ਥੱਲੇ ਵਿਛਾ ਕੇ ਤੇ ਰੋਟੀ ਖਾਂਦੇ ਹੁੰਦੇ ਸੀਗੇ।
ਹਾਂਜੀ, ਰੋਟੀ।
ਪੀੜ੍ਹੀ ਰੱਖੀ, ਪੀੜ੍ਹੀ ਪਈ।
ਹਾਂਜੀ ਹਾਂਜੀ
ਅੱਛਾ, ਆਹ ਪੀੜ੍ਹੀ ਵੀ ਉਹਨਾਂ ਦੀ ਹੈ।
ਹਾਂਜੀ, ਪਈਆਂ ਹੈਗੀਆਂ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਇਹ ਸਭ ਦੇਖ ਲਓ ਤੁਸੀਂ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਆ ਤੇ ਬੱਚਿਆਂ ਨੂੰ ਅੱਜ ਵੀ ਯਾਦ ਆ। ਤੇ ਆਹ ਕੁਰਸੀਆਂ ਵਗੈਰਾ ਵੀ ਸਾਰੀਆਂ ਦਾਦੀ ਦਾਦੇ ਦੀਆਂ ਆ।
ਹਾਂਜੀ ਹਾਂਜੀ
ਉਹ ਦੇਖੋ ਜੀ, ਉਹ ਦੇਖੋ ਅੰਦਰ ਉਹ ਮੇਜ਼ ਪਏ ਆ ਫੈਲ ਕੇ।
ਹਾਂ, ਦੇਖ ਲਓ ਅੰਦਰ ਵੀ ਨਿਸ਼ਾਨੀਆਂ ਪਈਆਂ ਹੋਈਆਂ, ਮੇਜ਼ ਵਗੈਰਾ ਤੁਸੀਂ ਅੰਦਰ ਦੇਖ ਸਕਦੇ ਆ। ਪੁਰਾਣੀਆਂ ਪੁਰਾਣੀਆਂ ਨਿਸ਼ਾਨੀਆਂ ਬਜ਼ੁਰਗਾਂ ਦੀਆਂ। ਪੂਰਾ ਖੁੱਲ੍ਹਾ ਡੁੱਲਾ ਸੀ, ਖਿੜਕੀਆਂ ਬਾਹਰਲੇ ਪਾਸੇ ਨੂੰ ਕੱਢੀਆਂ ਹੋਈਆਂ ਆ। ਬਹੁਤ ਪੁਰਾਣਾ ਮਕਾਨ ਆ ਇਹ।
ਅੰਦਰਲੇ ਬਾਲੇ ਇੱਟਾਂ ਹਜੇ ਵੀ ਸਾਫ਼ ਹੋ ਗਈ ਆ।
ਅੱਛਾ, ਬਾਲੇ ਇੱਟਾਂ ਹੈ।
ਹਾਂਜੀ,
ਸਵਿੱਚ ਤੁਸੀਂ ਦੇਖ ਸਕਦੇ ਆ, ਸੌ ਸਾਲ ਪੁਰਾਣੇ ਜੋ ਪਹਿਲਾਂ ਵਰਤੇ ਜਾਂਦੇ ਸੀ। ਅੱਜ ਕੱਲ੍ਹ ਤਾਂ ਇਹ ਚੀਜ਼ਾਂ ਅਲੋਪ ਹੋ ਗਈਆਂ।
ਇਹੀ ਹੈ, ਇੱਧਰ ਹੈਗਾ। ਇੱਧਰ ਮਿਲਣਾ ਤੁਹਾਨੂੰ ਛਾਬੀਆਂ ਛੁਬੀਆਂ ਪਈਆਂ।
ਛੱਤ ਵਗੈਰਾ ਡਿੱਗ ਗਈ ਹੈ ਨਾ ਸਾਰੀ, ਹੈ ਨਾ। ਤੇ ਅੰਦਰ ਆ ਪਿਆ ਦੂਜਾ ਸਮਾਨ, ਪੇਟੀ ਹੈ ਨਾ ਲੱਕੜ ਦੀ।
ਹਾਂਜੀ।
ਆਹ ਲਓ ਜੀ ਇੱਕ ਨਿਸ਼ਾਨੀ,
ਦੇਖਿਆ ਮੈਂ ਕੋਈ
ਅੰਦਰ ਛੱਤ ਜਿਹੜੀ ਆ ਢਹਿ ਚੁੱਕੀ ਆ
ਹਮ
ਤੇ ਇੱਕ ਲੱਕੜ ਦੀ ਪੇਟੀ ਆ।
ਇੱਧਰ ਇੱਕ ਟਰੰਕ ਇੱਧਰ ਹੈ।
ਸਮਾਨ ਕਾਫੀ ਪੁਰਾਣਾ ਹੋਣ ਕਰਕੇ ਤਕਰੀਬਨ ਗਲ ਜਿਹਾ ਗਿਆ ਆ।
ਇਹ ਦਿਖਾ।
ਤੇ ਇਹ ਦੱਸੋ ਕੀ ਆ ਸਾਡੇ ਦਰਸ਼ਕਾਂ ਨੂੰ।
ਇਹ ਰੋਟੀਆਂ ਰੱਖਣ ਵਾਲੀ ਛਾਬੀ ਹੁੰਦੀ ਸੀਗੀ।
ਅੱਛਾ,
ਹਾਂਜੀ।
ਦੇਖ ਲਓ ਕਿੰਨੀ ਪੁਰਾਣੀ ਰੋਟੀਆਂ ਰੱਖਣ ਵਾਲੀ ਛਾਬੀ,
ਹਾਂਜੀ, ਹੱਥ ਨਾਲ ਬੁਣੀ ਹੁੰਦੀ ਸੀ ਜਿਹੜੀ।
ਇਹ ਹੱਥ ਨਾਲ ਬੁਣੀ ਜਾਂਦੀ ਸੀ। ਦੇਖ ਲਓ ਇਸ ਤਰ੍ਹਾਂ ਦੇ ਸ਼ਰਾਕ ਆ ਛੋਟੇ ਛੋਟੇ ਇਹਦੇ ਵਿੱਚ, ਤੇ ਇੱਧਰੋਂ ਇਸ ਤਰ੍ਹਾਂ ਦੀ ਆ।
ਇੰਨੀ ਬਰੀਕੀ ਜਾਲੀ।
ਇੰਨੀਆਂ ਪੁਰਾਣੀਆਂ ਦੇਖ ਲਓ ਤੁਸੀਂ, ਇਹ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਆ। ਤੇ ਦਾਦਾ ਦਾਦੀ ਤੁਹਾਡੇ ਇੱਥੇ ਰਹਿੰਦੇ ਸੀ, ਇਹ ਉਹਨਾਂ ਦੀਆਂ ਨਿਸ਼ਾਨੀਆਂ ਸਾਰੀਆਂ ਨਾ।
ਹਾਂਜੀ, ਸਾਡੇ ਦਾ
ਹਾਂ, ਲਓ
ਪੜਦਾਦੇ ਦਾ ਨਾਮ ਲਿਖੋ।
ਦਾਦੇ ਦਾ ਨਾਮ ਕੀ ਸੀ ਦੱਸੋ ਆਪਣੇ ਦਾ,
ਪੜਦਾ ਪੜਦਾਦੇ ਦਾ
ਦਾ ਪੜਦਾਦੇ ਦੀ ਦਾ ਨਾਂ ਹੈਗਾ ਸ਼੍ਰੀ
ਪੜਦਾਦੇ ਦਾ?
ਸਰਦਾਰ ਹਾਕਮ ਸਿੰਘ।
ਹਾਕਮ ਸਿੰਘ।
ਹੂੰ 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 ਹੂੰ।
ਹਾਂਜੀ, ਪੁਲਿਸ 'ਚ ਨੌਕਰੀ ਕਰਦੇ ਸੀ।
ਫਿਰ ਉਹ ਕਾਲੇ ਪਾਣੀ 'ਚ ਵੀ ਗਏ ਹੈਗੇ ਨੌਕਰੀ ਕਰਨ।
ਅੱਛਾ ਅੱਛਾ ਜੀ। ਅੱਛਾ, ਕਾਲੇ ਪਾਣੀ 'ਚ ਵੀ ਗਏ ਨੌਕਰੀ ਕਰਨ।
ਹਾਂਜੀ।
ਠੀਕ ਹੈ, ਠੀਕ ਹੈ। ਕਿ ਕਿੰਨੀ ਉਮਰ ਸੀ ਉਹਨਾਂ ਦੀ ਲਾਸਟ ਵਿੱਚ?
ਸਾਨੂੰ ਤਾਂ ਨਹੀਂ ਪਤਾ, ਬਜ਼ੁਰਗਾਂ ਨੂੰ ਪਤਾ ਬਾਕੀ।
ਹੂੰ, ਠੀਕ ਹੈ, ਠੀਕ ਹੈ, ਠੀਕ। ਚਲੋ ਸਾਨੂੰ ਪਿੰਡ ਦੇ ਲੋਕਾਂ ਦਾ ਸੁਭਾਅ ਬਹੁਤ ਵਧੀਆ ਲੱਗਿਆ। ਅਸੀਂ ਵੀਡੀਓ ਦੀ ਇਸੇ ਪਿੰਡ ਦੇ ਵਿੱਚ ਸਮਾਪਤੀ ਕਰਦੇ ਹਾਂ। ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਫੈਲ ਸਕੇ। ਜਿਹੜੇ ਮੇਰੇ ਭਰਾ ਭੈਣਾਂ ਨੇ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀ ਹਰ ਵੀਡੀਓ ਉਹਨਾਂ ਤੱਕ ਪਹੁੰਚ ਸਕੇ। ਹੁਣ ਚੱਲਦੇ ਹਾਂ, ਜਲਦ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।